ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਜਾਂ ਤਾਂ ਡਿਬਰੂਗੜ੍ਹ ਜੇਲ੍ਹ ਤੋਂ ਬਦਲ ਕੇ ਪੰਜਾਬ ਲਿਆਂਦਾ ਜਾਵੇ ਔਰ NSA ਖਤਮ ਕੀਤਾ ਜਾਵੇ। ਪੰਜਾਬ ਦੇਸ਼ ਭਗਤ ਸੂਬਾ, ਪੰਜਾਬ ਦੇ ਲੋਕਾਂ ਨੇ ਕਦੇ ਵੀ ਦੇਸ਼ ਵਿਰੋਧੀ ਕਾਰਵਾਈ ਨਹੀਂ ਕੀਤੀ। ਪੰਜਾਬ
ਸਮਾਂ ਬਹੁਤ ਘੱਟ ਰਹਿ ਗਿਆ ਹੁਣ।
ਦੇਖੋ, ਲੋਕ ਸਭਾ ਚੋਣਾਂ ਲਈ ਤਾਂ ਸ਼੍ਰੋਮਣੀ ਅਕਾਲੀ ਦਲ ਤਿਆਰ ਬਰ ਤਿਆਰ ਆ। ਸ਼੍ਰੋਮਣੀ ਅਕਾਲੀ ਦਲ ਚੋਣਾਂ ਨੂੰ ਮੁੱਖ ਰੱਖ ਕੇ ਹੀ ਕਦੇ ਪਬਲਿਕ ਕੋਲ ਨਹੀਂ ਜਾਂਦਾ। ਬਾਕੀ ਸਮੱਸਿਆਵਾਂ ਜਿਹੜੀਆਂ ਲੋਕਾਂ ਦੀਆਂ, ਖਾਸ ਤੌਰ ਤੇ ਚੋਣਾਂ ਤੋਂ ਵੀ ਜ਼ਿਆਦਾ ਜ਼ਰੂਰੀ ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣਾ, ਪੰਜਾਬ ਦੀ ਜਿਹੜੀ ਆਰਥਿਕ, ਸਮਾਜਿਕ, ਰਾਜਨੀਤਿਕ ਗਹਿਰਾ ਸੰਕਟ ਹੋ ਰਿਹਾ, ਇਹਨੂੰ ਮਤਲਬ ਇਸ ਗਹਿਰੇ ਸੰਕਟ ਚੋਂ ਕੱਢਣਾ ਪੰਜਾਬ ਲਈ ਇੱਕ ਚੁਣੌਤੀ ਬਣਿਆ ਹੋਇਆ। ਅੱਜ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ, ਪੰਜਾਬੀਆਂ ਨੂੰ ਜਾਗਰਿਤ ਕਰਕੇ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਰੰਭੀ ਆ। ਸਮੂਹ ਪੰਜਾਬੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਪਾਰਟੀਬਾਜ਼ੀ, ਧੜੇਬੰਦੀ ਛੱਡ ਕੇ ਮਤਲਬ ਪੰਜਾਬ ਦੇ ਹਿੱਤਾਂ ਲਈ ਇਕਜੁੱਟ ਹੋ ਕੇ ਪੰਜਾਬ ਨੂੰ ਬਚਾਉਣ ਦੀ ਲਹਿਰ ਵਿੱਚ ਸ਼ਾਮਲ ਹੋਣ। ਔਰ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਜਾਂ ਤਾਂ ਡਿਬਰੂਗੜ੍ਹ ਜੇਲ੍ਹ ਤੋਂ ਬਦਲ ਕੇ ਪੰਜਾਬ ਲਿਆਂਦਾ ਜਾਵੇ ਔਰ NSA ਖਤਮ ਕੀਤਾ ਜਾਵੇ। ਪੰਜਾਬ ਦੇਸ਼ ਭਗਤ ਸੂਬਾ, ਪੰਜਾਬ ਦੇ ਲੋਕਾਂ ਨੇ ਕਦੇ ਵੀ ਦੇਸ਼ ਵਿਰੋਧੀ ਕਾਰਵਾਈ ਨਹੀਂ ਕੀਤੀ। ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਜਿਹਦੇ ਲਈ ਦੇਸ਼ ਦੇ ਅੰਦਰੂਨੀ ਖਤਰੇ ਨੂੰ ਕੋਈ ਸੰਕਟ ਪਿਆ ਹੋਵੇ, ਤੇ ਐਸੇ ਹਾਲਾਤਾਂ ਵਿੱਚ NSA ਵਰਗੇ ਸਖਤ ਕਾਨੂੰਨ ਲਾ ਕੇ ਪੰਜਾਬ ਤੋਂ ਬਾਹਰ ਡਿਬਰੂਗੜ੍ਹ ਜੇਲ੍ਹ ਤੱਕ ਭੇਜਣਾ ਤੇ ਜੇਲ੍ਹ ਵਿੱਚ ਵੀ ਉਹਨਾਂ ਨੂੰ ਬਣਦੀਆਂ ਸਹੂਲਤਾਂ ਨਾ ਦੇਣੀਆਂ। ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਪੰਜਾਬ ਦੇ ਕੈਦੀਆਂ ਨੂੰ ਉਹਨਾਂ ਨੂੰ ਸਹੂਲਤਾਂ ਤਾਂ ਦਵਾਏ, ਤੇ ਪੰਜਾਬ ਦੇ ਕੈਦੀਆਂ ਦਾ ਖਰਚਾ ਅਸਾਮ ਸਰਕਾਰ ਲੈ ਰਹੀ ਆ, ਤੇ ਕੈਦੀ ਜਿਹੜੇ ਨੇ ਉੱਥੇ ਬਣਾਏ ਹੋਏ ਸੋ ਕਾਲਡ ਉਹਨਾਂ ਨੂੰ ਮਤਲਬ ਸਹੂਲਤਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ। ਤੇ ਮੈਂ ਸਮਝਦਾ ਜਮਹੂਰੀ ਕਦਰਾਂ ਕੀਮਤਾਂ ਦੇ ਹਿਸਾਬ ਨਾਲ ਵੀ ਤੇ ਮਨੁੱਖੀ ਕਦਰਾਂ ਕੀਮਤਾਂ ਦੇ ਨਜ਼ਰੀਏ ਨਾਲ ਤੇ ਕਾਨੂੰਨੀ ਨਜ਼ਰੀਏ ਨਾਲ ਅੱਜ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜੇ ਮਤਲਬ ਜੋ ਸਹੂਲਤਾਂ ਬਣਦੀਆਂ ਉਹ ਦਵਾਉਣੀ ਚਾਹੀਦੀਆਂ ਤੇ ਉੱਥੋਂ ਪੰਜਾਬ ਸ਼ਿਫਟ ਕਰਨਾ ਚਾਹੀਦਾ, ਉਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ। ਇਹ ਸਾਡੀ ਪੁਰਜ਼ੋਰ ਅਪੀਲ ਆ ਕਿ ਪੰਜਾਬ ਨੂੰ ਅਸ਼ਾਂਤ ਨਾ ਕਰਨ, ਪੰਜਾਬ ਦੇ ਲੋਕਾਂ ਦੇ ਜ਼ਖਮਾਂ ਤੇ ਲੂਣ ਨਾ ਛਿੜਕਣ। ਪੰਜਾਬ ਨੇ ਪਹਿਲਾਂ ਬਹੁਤ ਵੱਡਾ ਦਰਦ ਹੰਢਾਇਆ ਤੇ ਪੰਜਾਬ ਨੂੰ ਹੁਣ ਵਿਕਾਸ ਤੇ ਸ਼ਾਂਤੀ ਦੇ ਰਾਹ ਤੇ ਚੱਲਣ ਦਾ ਮੌਕਾ ਦਿੱਤਾ ਜਾਵੇ। ਪੰਜਾਬ ਸਰਕਾਰ ਜਿਹੜੀ ਆ ਉਹ ਕਿਸੇ ਤਰ੍ਹਾਂ ਵੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ। ਕਿਸਾਨਾਂ ਦੇ ਮਸਲੇ ਦੇ ਵਿੱਚ ਬਿਲਕੁਲ ਗੈਰ ਜ਼ਿੰਮੇਵਾਰੀ ਨਿਭਾਈ ਆ। ਪੰਜਾਬ ਸਰਕਾਰ ਦੇ ਮਤਲਬ ਕਿਸਾਨਾਂ ਨੂੰ ਕੁੱਟਣ ਦੇ ਔਰ ਕਿਸਾਨਾਂ ਨੂੰ ਗੋਲੀਆਂ ਤੱਕ ਮਾਰਨ ਦੇ ਅੰਦਰ ਖਾਤੇ ਸਮਝੌਤੇ ਜਿਹੜੇ ਨੇ ਉਹ ਹਾਈ ਕੋਰਟ ਨੇ ਨੰਗੇ ਕਰਤੇ। ਹਾਈ ਕੋਰਟ ਦੀ ਵਰਡਿਕਟ ਜਿਹੜੀ ਆਈ ਆ, ਉਹਨੇ ਭਗਵੰਤ ਮਾਨ ਦੇ ਵਾਅਦਾ ਮਾਫ ਗਵਾਹ ਹੋਣ ਦੇ ਸਬੂਤ ਜਿਹੜੇ ਜੱਗ ਜ਼ਾਹਰ ਕਰਤੇ। ਮੈਂ ਸਮਝਦਾ ਐਸੇ ਮੁੱਖ ਮੰਤਰੀ ਨੂੰ ਅਦਾਲਤ ਦੇ ਫੈਸਲਾ ਆਉਣ ਤੋਂ ਬਾਅਦ ਅਸਤੀਫਾ ਦੇ ਦੇਣਾ ਚਾਹੀਦਾ ਸੀ। ਜੇ ਮਾੜੀ ਮੋਟੀ ਵੀ ਕੋਈ ਇਖਲਾਕੀ ਕਦਰਾਂ ਕੀਮਤਾਂ ਦੀ ਮਾੜੀ ਮੋਟੀ ਵੀ ਪਹਿਚਾਣ ਸੀ ਤਾਂ ਮੁੱਖ ਮੰਤਰੀ ਸਾਹਿਬ ਨੂੰ ਹਾਈ ਕੋਰਟ ਦੀ ਵਰਡਿਕਟ ਤੋਂ ਬਾਅਦ ਅਸਤੀਫਾ ਦੇਣਾ ਚਾਹੀਦਾ ਸੀ। ਜਿਹੜਾ ਮੁੱਖ ਮੰਤਰੀ ਆਪਣੇ ਲੋਕਾਂ ਦੀ ਰਾਖੀ ਨਹੀਂ ਕਰ ਸਕਦਾ, ਜਿਹੜੇ ਮੁੱਖ ਮੰਤਰੀ ਦੇ ਆਪਣੇ ਘਰ ਦੇ ਵਿੱਚੋਂ ਉਹਦੇ ਕਿਸਾਨਾਂ ਨੂੰ ਚੁੱਕ ਕੇ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਵੇ, ਔਰ ਜਿਹੜੇ ਮੁੱਖ ਮੰਤਰੀ ਦੇ ਆਪਣੇ ਘਰ ਦੇ ਵਿੱਚੋਂ ਟਰਾਲੀਆਂ, ਟਰੈਕਟਰ ਭੰਨਤੇ ਜਾਣ, ਕਾਰਾਂ ਤੋੜ ਦਿੱਤੀਆਂ ਜਾਣ, ਲੋਕਾਂ ਦੀਆਂ ਅੱਖਾਂ ਕੱਢ ਦਿੱਤੀਆਂ ਜਾਣ, ਬਾਹਾਂ ਤੋੜ ਦਿੱਤੀਆਂ ਜਾਣ, ਤੇ ਉਹ ਮੁੱਖ ਮੰਤਰੀ ਮੁੱਖ ਮੰਤਰੀ ਹੋਣ ਦਾ ਹੱਕ ਨਹੀਂ ਰੱਖਦਾ। ਸੋ ਆਪਣੀ ਜ਼ਿੰਮੇਵਾਰੀ ਤੋਂ ਬਿਲਕੁਲ ਹੀ ਅਸਫਲ ਹੋਏ ਨੇ ਪੰਜਾਬ ਦੇ ਮੁੱਖ ਮੰਤਰੀ ਨਿਭਾਉਣ 'ਚ।
ਪਠਾਨ ਮਾਜਰਾ ਕੀਤੀ ਗਈ ਕਿ ਤੂੰ ਬਾਹਰ ਮਿਲ ਵਿਧਾਨ ਸਭਾ ਗੈਲਰੀ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਮੈਂ ਸਮਝਦਾ ਪਠਾਨ ਮਾਜਰਾ ਦਾ ਜੈਸਾ ਰਾਜਾ ਤੈਸੀ ਪਰਜਾ। ਜੇ ਮੁੱਖ ਮੰਤਰੀ ਸਾਹਿਬ ਧਮਕੀਆਂ ਦਿੰਦੇ ਨੇ ਵਿਰੋਧੀ ਧਿਰ ਦੇ ਲੀਡਰ ਨੂੰ ਵਿਧਾਨ ਸਭਾ ਦੇ ਹਾਊਸ ਦੇ ਅੰਦਰ ਤੇ ਵਿਰੋਧੀ ਧਿਰ ਨੂੰ ਤਾਲੇ ਲਾਉਣ ਦੀਆਂ ਗੱਲਾਂ ਕਰਦੇ ਨੇ, ਤਾਂ ਪਠਾਨ ਮਾਜਰਾ ਵੀ ਵਿਚਾਰਾ ਉਸੇ ਰਾਹ ਤੇ ਸਿੱਖ ਰਿਹਾ। ਮੈਂ ਸਮਝਦਾ ਅੱਜ ਇਹ ਬਦਕਿਸਮਤੀ ਆ ਪੰਜਾਬ ਦੀ ਕਿ ਸੱਤਾ ਜਿਹਨਾਂ ਹੱਥਾਂ ਵਿੱਚ ਆ, ਉਹ ਨਾ ਤਾਂ ਰਾਜਸੀ ਸ਼ਿਸ਼ਟਾਚਾਰ ਦੀ ਕੋਈ ਪਰਵਾਹ ਕਰ ਰਹੇ ਨੇ, ਨਾ ਹੀ ਕੋਈ ਕਾਨੂੰਨੀ ਕਦਰਾਂ ਕੀਮਤਾਂ ਦੀ ਪਰਵਾਹ ਕਰ ਰਹੇ ਨੇ। ਮਤਲਬ ਮਨ ਮਰਜ਼ੀਆਂ ਕਰਕੇ ਖੁੱਲ੍ਹੀ ਖੇਡ ਖੇਡ ਕੇ ਪੰਜਾਬ ਦੀਆਂ ਸੰਸਥਾਵਾਂ ਨੂੰ ਵੀ ਬਦਨਾਮ ਕਰ ਰਹੇ ਨੇ ਔਰ ਇਸ ਉੱਚ ਅਹੁਦਿਆਂ ਨੂੰ ਵੀ ਦੇ ਜਿਹੜੀ ਗਰਿਮਾ ਉਹਨੂੰ ਘਟਾ ਰਹੇ। ਮੈਂ ਸਮਝਦਾ ਕਿ ਪੰਜਾਬ ਪਹਿਲਾਂ ਹੀ ਨਸ਼ਿਆਂ ਤੋਂ ਸਤਾਇਆ ਪਿਆ। ਜਿਹੜੇ ਲੋਕ ਮਤਲਬ ਅਫੀਮ ਦੀ ਖੇਤੀ ਕਰਨ ਦੀਆਂ ਸਲਾਹਾਂ ਦਿੰਦੇ ਨੇ, ਗੱਲਾਂ ਕਰਦੇ ਨੇ, ਉਹਨਾਂ ਨੂੰ ਮਤਲਬ ਜਵਾਬ ਦੇਣਾ ਪਊਗਾ ਪੰਜਾਬ ਦੀਆਂ ਮਾਵਾਂ ਨੂੰ ਕਿ ਕੀ ਉਹ ਉਹਨਾਂ ਦੇ ਬੱਚਿਆਂ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇ। ਸੋ ਇਸ ਕਰਕੇ ਸੰਜੀਦਗੀ ਭਰੇ ਸਵਾਲ ਕਰਨੇ ਚਾਹੀਦੇ ਨੇ। ਸਵਾਲ ਹੋਰ ਬਹੁਤ ਨੇ, ਕੰਮ ਹੋਰ ਬਹੁਤ ਨੇ, ਤੇ ਅੱਜ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੀ ਲੋੜ ਆ, ਪੰਜਾਬ ਦੀ ਜਵਾਨੀ ਨੂੰ ਇੱਕ ਸਿੱਧੇ ਰਾਹ 'ਤੇ ਤੋਰਨ ਦੀ ਗੱਲ ਆ। ਸੋ ਮੈਂ ਸਮਝਦਾ ਗੁਰੂਆਂ ਦਾ ਸੰਦੇਸ਼ ਔਰ ਸਾਡੀਆਂ ਮਾਨਤਾਵਾਂ, ਉਹਨਾਂ ਤੋਂ ਸਬਕ ਸਿੱਖਣ ਦੀ ਲੋੜ ਆ ਦੇਸ਼ ਦੇ ਹੁਕਮਰਾਨਾਂ ਨੂੰ।
ਇੱਕ ਜਾਖੜ ਅਰਥ ਜਿਹੜੇ ਹੈ ਉਹ ਲਏ ਜਾਣਗੇ।
ਜਾਖੜ ਸਾਹਿਬ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਹੋਣਾ ਲੋਚਦੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਦੀ ਗੱਲ ਦਾ, ਉਹਨਾਂ ਦੀ ਭਾਵਨਾ ਦਾ। ਔਰ ਮੈਂ ਸਮਝਦਾ ਜਾਖੜ ਸਾਹਿਬ ਨੇ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਹੋਣ ਦੀ ਇੱਛਾ ਪ੍ਰਗਟਾਈ ਆ, ਤਾਂ ਉਹ ਪੰਜਾਬ ਦੇ ਲੋਕਾਂ ਦੀ ਇੱਛਾ, ਪੰਜਾਬ ਦੇ ਲੋਕਾਂ ਦੀ ਭਾਵਨਾ। ਜਿਹੜਾ ਵਿਅਕਤੀ, ਜਿਹੜਾ ਲੀਡਰ ਮਤਲਬ ਆਪਣੇ ਲੋਕਾਂ ਦੀ ਭਾਵਨਾ ਦੀ ਕਦਰ ਨਹੀਂ ਕਰਦਾ, ਉਹ ਲੀਡਰ ਹੋਣ ਦਾ ਹੱਕ ਨਹੀਂ ਰੱਖਦਾ। ਇਸ ਲਈ ਜਾਖੜ ਸਾਹਿਬ ਨੇ ਜੇ ਇਹ ਇੱਛਾ ਪ੍ਰਗਟਾਈ ਆ ਤਾਂ ਉਹ ਲੋਕਾਂ ਦੀ ਭਾਵਨਾ ਅਨੁਸਾਰ ਪ੍ਰਗਟਾਈ ਆ, ਅਸੀਂ ਸਵਾਗਤ ਕਰਦੇ ਹਾਂ।
13 ਤਰੀਕ ਦੀ ਬੜੀ 13 ਤਰੀਕ ਦਾ ਬੜਾ ਰੌਲਾ ਪਿਆ ਹੈ ਕਿ 13 ਤਰੀਕ ਨੂੰ ਇਹ ਸਮਝੌਤਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਹੋ ਸਕਦਾ ਹੈ, ਇਹ ਲੋਕਾਂ ਦੇ ਵਿੱਚ ਹੈ।
ਇਹ ਵੀ ਲੱਗ ਜੀ ਤੇਰਾ ਵੀ ਗੱਲ ਆ ਗਈ।
ਅਕਾਲੀ ਦਲ ਦੀ ਮਜ਼ਬੂਤੀ ਲਈ ਜਿੱਥੇ।
ਸਰ, ਕੋਈ ਸੰਭਾਵਨਾ ਹੈ?
ਦੇਖੋ, ਸੰਭਾਵਨਾ ਪਹਿਲੇ ਅਸੀਂ ਬੜੇ ਸਪਸ਼ਟ ਹਾਂ ਵੀ ਕੋਈ ਵੀ ਰਾਜਸੀ ਸਮਝੌਤਾ ਜਿਹੜਾ ਹੋਏਗਾ ਉਹ ਪੰਜਾਬ ਦੇ ਹਿੱਤ 'ਚ, ਪੰਜਾਬ ਦੀ ਭਲਾਈ 'ਚ, ਪੰਜਾਬ ਦੀ ਤਰੱਕੀ 'ਚ, ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਹਿੱਤ 'ਚ ਹੋਏਗਾ।
ਅਕਾਲੀ ਦਲ ਉਸੇ ਨਾਲ ਹੱਥ ਮਿਲਾ ਸਕਦਾ, ਅਦਰਵਾਈਜ਼ ਨਹੀਂ।
ਅਕਾਲੀ ਦਲ 'ਚ ਜਿੱਦਾਂ ਢੀਂਡਸਾ ਗਰੁੱਪ ਆ ਗਏ, ਹੋਰ ਆ ਗਏ, ਜਿਹੜੇ ਬਾਕੀ ਰਹਿੰਦੇ ਆ, ਜਿੱਦਾਂ ਬੀਬੀ ਜਗੀਰ ਕੌਰ ਆ ਜਾਂ ਹੋਰ ਆ, ਉਹਨਾਂ ਦੇ ਵਿੱਚ ਲਿਆਉਣ ਦਾ ਯਤਨ ਕੀਤੇ ਜਾਣਗੇ?
ਹਾਂ, ਜ਼ਰੂਰ ਕੀਤੇ ਜਾਣਗੇ। ਬੀਬੀ ਜਗੀਰ ਕੌਰ ਵੀ, ਹੋਰ ਵੀ, ਜੋ ਵੀ ਆਪਣੇ ਆਪ ਨੂੰ ਅਕਾਲੀ ਕਹਾਉਂਦਾ, ਅਕਾਲੀ ਸੋਚ ਰੱਖਦਾ, ਉਹਨੂੰ ਅਸੀਂ ਜੱਫੀ ਪਾਵਾਂਗੇ, ਲਿਆਵਾਂਗੇ, ਮਨਾਵਾਂਗੇ ਔਰ ਅਕਾਲੀ ਦਲ ਦੇ ਨਾਲ ਜੋ ਚਲਾਵਾਂਗੇ।
ਇਹ ਜਿਹੜਾ ਲਾਗੂ ਕੀਤਾ ਗਿਆ ਕੇਂਦਰ ਸਰਕਾਰ ਦੇ ਵੱਲੋਂ, ਜਿਹੜੀ ਨਾਗਰਿਕਤਾ ਦੇਣ ਦੇ ਲਈ ਕਾਨੂੰਨ ਜਿਹੜਾ ਲਿਆਂਦਾ ਗਿਆ, ਤੇ ਸਿਰਫ ਗੈਰ ਜਿਹੜੇ ਮੁਸਲਿਮ ਹੈ।
ਇਹ ਕੋਈ ਮੁਸਲਮਾਨ ਭਰਾਵਾਂ ਨੂੰ ACC ਤੋਂ ਇਸ ਕਰਕੇ ਨਹੀਂ ਬਾਹਰ ਰੱਖਿਆ ਵੀ ਕਿਤੇ ਇਹ ਇਸੇ ਤੋਂ ਵੀ ਕਿਤੇ ਇਹ ਕੋਈ ਕਮਿਊਨਿਟੀ ਨਾਲ ਸੰਬੰਧਿਤ ਆ। ਉਹ ਜਿਹੜੇ ਕੰਟਰੀ ਦੇ ਵਿੱਚ ਮਿਨੋਰਟੀ ਕਰਕੇ ਦੁਰਵਿਹਾਰ ਹੋ ਰਿਹਾ, ਉਹਨਾਂ ਲੋਕਾਂ ਨੂੰ ਮਤਲਬ ਸ਼ੈਲਟਰ ਦੇਣ ਵਾਲੀ ਗੱਲ ਆ। ਮਤਲਬ ਅਫਗਾਨਿਸਤਾਨ ਦੇ ਵਿੱਚ ਸਿੱਖਾਂ ਨਾਲ, ਹਿੰਦੂ ਭਾਈਚਾਰੇ ਨਾਲ ਤੇ ਕਿਸੇ ਥਾਂ ਤੇ ਜੈਨੀਆਂ ਨਾਲ, ਕਿਸੇ ਥਾਂ ਤੇ ਬੋਧੀਆਂ ਨਾਲ, ਮਤਲਬ ਜਿੱਥੇ ਕਿਤੇ ਮਿਨੋਰਟੀ ਵਿੱਚ ਹੋਣ ਕਰਕੇ ਦੁਰਵਿਹਾਰ ਹੋ ਰਿਹਾ, ਵਿਤਕਰਾ ਹੋ ਰਿਹਾ ਜਾਂ ਦੇਸ਼ ਨਿਕਾਲਾ ਕੀਤਾ ਜਾ ਰਿਹਾ, ਤੰਗ ਕੀਤੇ ਜਾ ਰਹੇ ਨੇ, ਉਹਨਾਂ ਨੂੰ ਭਾਰਤ ਜਿਹੜਾ ਸੰਭਾਲਦਾ, ਅਸੀਂ ਇਹਦੀ ਸਪੋਰਟ ਕੀਤੀ ਆ। ਬਲਕਿ ਸਾਨੂੰ ਤਾਂ ਇਸ ਗੱਲ ਦਾ ਮਾਣ ਆ ਕਿ 2016 ਦੇ ਵਿੱਚ ਜਦੋਂ ਇਹ ਬਿੱਲ ਲੈ ਕੇ ਆਏ ਸੀ, ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ। ਅਸੀਂ ਉਦੋਂ ਇਹਦੇ 'ਚ ਦੋ ਅਮੈਂਡਮੈਂਟ ਕਰਾਈਆਂ ਸੀ। ਇੱਕ ਤਾਂ ਅਫਗਾਨਿਸਤਾਨ ਬਾਹਰ ਰੱਖਤਾ ਸੀ, ਕੇਵਲ ਬੰਗਲਾਦੇਸ਼ ਵਾਲਿਆਂ ਨੂੰ ਲਾ ਰਹੇ ਸੀ, ਅਸੀਂ ਅਫਗਾਨਿਸਤਾਨ ਉਹਦੇ 'ਚ ਪਵਾਇਆ, ਪਾਕਿਸਤਾਨ ਉਹਦੇ 'ਚ ਪਵਾਇਆ ਤੇ ਦੂਜੀ ਮਤਲਬ ਸਿੱਖ ਭਾਈਚਾਰੇ ਨੂੰ ਦੂਰ ਰੱਖਿਆ ਗਿਆ ਸੀ, ਅਸੀਂ ਸਿੱਖ ਸ਼ਬਦ ਵੀ ਉਹਦੇ 'ਚ ਐਡ ਕਰਾਇਆ। ਸੋ ਅੱਜ ਮੇਰਾ ਖਿਆਲ ਆ ਵੀ ਜਿਹੜੀਆਂ ਬਾਹਰਲੇ ਮੁਲਕਾਂ 'ਚ ਮਿਨੋਰਟੀ ਦੇ ਵਿੱਚ ਲੋਕ ਨੇ, ਉਹਨਾਂ ਨੂੰ ਮਿਨੋਰਟੀ ਕਰਕੇ ਦੇਸ਼ ਨਿਕਾਲਾ ਦਿੱਤਾ ਜਾ ਰਿਹਾ, ਉਹਨਾਂ ਨੂੰ ਭਾਰਤ ਨੇ ਸੰਭਾਲਿਆ ਤਾਂ ਇਹ ਚੰਗੀ ਗੱਲ ਆ, ਅਸੀਂ ਉਹਦਾ ਸਵਾਗਤ ਕਰਦੇ ਹਾਂ।